ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਰਾਣੇ ਥੱਲੇ ਲਾ ਦੇ ਇੱਕ।
ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੱਡੇ ਸਭਰਾ ਪਹੁੰਚੇ ਹਾਂ, ਬੁਰਜ ਡੇਅਰੀ ਫਾਰਮ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਉਣਾ ਡਾਕਟਰ ਸਾਹਿਬ ਸਿੰਘ ਹੁਣਾਂ ਦੇ ਕੋਲ ਆਏ ਆ ਦੋਸਤੋ, ਤੇ ਅੱਜ ਇਸ ਘਰੋਂ ਟੋਟਲ ਆਪਾਂ ਤੁਹਾਨੂੰ ਨੌਂ ਵਹਿੜਾਂ ਦਿਖਾਈਆਂ ਨੇ।
ਵੈੜਾ ਸੰਧੂ ਸਾਹਿਬ ਦਸ ਹੀ ਤੁਹਾਡੇ ਸਾਹਮਣੇ। ਚਲੋ ਦੋ।
ਬਿਲਕੁਲ ਜੀ। ਸੋ ਨੌਂ ਤੋਂ ਦਸ ਨਗ ਜਿਹੜੇ ਅੱਜ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਪਸ਼ੂ ਸਾਰੇ ਸੂਏ ਸਵਾਏ ਆ, ਠੀਕ ਆ ਜੀ। ਪੰਜ ਵਹਿੜਾਂ ਆਪਾਂ ਜਿਹੜੀ ਦੂਜੀ ਵੀਡੀਓ ਦੇ ਵਿੱਚ ਕਵਰ ਕੀਤੇ ਆ। ਇਹ ਸੈਕੰਡ ਭਾਗ ਜਿਹੜਾ ਹੈਗਾ, ਠੀਕ ਆ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਪੰਜ ਤੋਂ ਚਾਰ ਨਗ ਇਹਦੇ ਵਿੱਚ ਵੀ ਦਿਖਾ ਦਿੰਨੇ ਆ। ਸੋ ਸੂਈਆਂ ਸਵਾਈਆਂ ਵਹਿੜਾਂ ਨੇ, ਵੱਡੀਆਂ ਨੇ, ਠੀਕ ਆ ਜੀ। ਉਹਦੇ ਵਿੱਚ ਜਰਸੀ ਬਰੀਡ ਦੇ ਵਿੱਚ ਐਰ ਸ਼ਹਿਰ ਤੇ ਕ੍ਰਾਸ ਐਚ ਐਫ ਦੇ ਨਾਲ ਜਿਹੜੇ ਦੋਸਤੋ ਨਗ ਸੀ, ਉਹ ਤੁਹਾਨੂੰ ਆਪਾਂ ਦਿਖਾਏ ਆ। ਇਹਦੇ ਵਿੱਚ ਤੁਸੀਂ ਵੇਖੋਗੇ ਐਚ ਐਫ ਦੇ ਵਿੱਚ ਵਹਿੜਾਂ ਨੇ, ਚੰਗੇ ਥੱਬਿਆਂ ਦੇ ਲੇਵੇ ਆ। ਬਾਕੀ ਸੂਏ ਸਵਾਏ ਪਸ਼ੂ ਆ ਤੇ ਵੱਛੀਆਂ ਜ਼ਿਆਦਾਤਰ ਇਹਨਾਂ ਵਹਿੜਾਂ ਦੇ ਮਗਰ ਬੱਚੇ ਆ, ਠੀਕ ਆ ਜੀ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਇਕੱਤੀ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾਈ ਆ। ਸਮਾਂ ਕੋਈ ਦੁਪਹਿਰ ਦੇ ਦੋਸਤੋ ਦੋ ਢਾਈ ਵਜੇ ਦਾ ਸਮਾਂ ਹੈ। ਸੋ ਸੂਏ ਸਵਾਏ ਨਗ ਨੇ ਤੇ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਹੁੰਦੀ ਆ ਵੀ ਦੋ ਟਾਈਮ ਚੋ ਕੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਤੇ ਪੂਰੀ ਗੱਲਬਾਤ ਕਰਦੇ ਆ। ਹਰੀਕੇ ਪੱਤਨ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਵੱਡੇ ਸਭਰਾ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਡਾਕਟਰ, ਵਹਿੜਾ ਦਸ ਹੀ ਵਿਕਾਊ ਅੱਜ, ਨੌਂ ਦਸ ਨਗ ਨੇ।
ਸੰਧੂ ਸਾਹਿਬ ਦਸ ਵੈੜਾ ਜੀ, ਤੁਹਾਨੂੰ ਪਤਾ ਦੋ ਤੇ ਚਲੋ ਸੇਲ ਹੋ ਗਈਆਂ ਵਾ, ਹੁਣ ਆਪਾਂ ਅੱਠ ਪਾਉਣੀਆਂ ਜੀ ਵੀਡੀਓ ਦੇ ਵਿੱਚ।
ਅੱਛਾ ਜੀ, ਹੁਣ ਆਪਾਂ ਅੱਠ ਆ, ਠੀਕ ਹੈ ਜੀ।
ਵੈਸੇ ਪਹਿਲੀ ਵੀਡੀਓ 'ਚ ਤਾਂ ਚਲੋ ਜਿਹੜੀ ਮਗਰਲੀ ਵੀ।
ਪੰਜ ਕੁ ਵਹਿੜਾ ਆਪਾਂ ਦਿਖਾਤੀਆਂ ਨੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਤਕਰੀਬਨ ਕੋਈ ਚਾਰ ਕੁ ਨਗ ਜਿਹੜੇ ਜੋ ਵੱਡੀਆਂ ਵਹਿੜਾਂ ਨੇ ਵੀ ਬੋਲੇ ਬਾਲੇ ਚ ਹੀ ਅਜੇ ਸਾਰੀਆਂ ਤੁਰੀਆਂ ਫਿਰਦੀਆਂ
ਚਾਰ ਵੈੜਾਂ ਬੜੀਆਂ ਨਗੀਨੇ ਜੀ, ਵੱਡੀਆਂ ਵੈੜਾਂ ਵਿਖਾ ਲੈਣੇ। ਹਾਂਜੀ ਵੱਡੀਆਂ ਵੈੜਾਂ, ਫੁੱਲ ਵੱਡੀਆਂ ਬੋਲ ਜੀ। ਰਾਤ ਦੋ ਤੇ ਰਾਤ ਸੀਗੀਆਂ ਵਾ, ਇੱਕ ਕੱਲ ਸੂਈ ਆ ਤੇ ਇੱਕ ਨੂੰ ਚਾਰ ਦਿਨ ਹੋ ਗਏ ਜੀ।
ਆ।
ਇਹਨਾਂ ਦੇ ਮਗਰ ਵੱਛੇ ਚਵਾਂ ਦੇ ਜੀ।
ਠੀਕ ਆ, ਠੀਕ ਆ।
ਪਹਿਲੀ ਵੀਡੀਓ ਵਾਲੇ ਉਹ ਵੱਛੀਆਂ ਸੀ, ਇਹਨਾਂ ਮਗਰ ਵੱਛੇ ਜੀ।
ਆ ਲਓ ਵੀ ਦੋਸਤੋ, ਮਗਰ ਵੱਛੇ ਆ, ਠੀਕ ਆ ਜੀ। ਜਿਹੜੇ ਜਿਹੜੇ ਪਸ਼ੂ ਮਗਰ ਵੱਛੀ ਆ ਜਾਂ ਵੱਛੇ ਆ, ਉਹ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਵਿਖਾਈ ਜਾਣੇ, ਦਿਖਾਈ ਜਾਣੇ ਆ। ਤੇ ਇਹ ਡਾਕਟਰ ਸ਼ੁਰੂ ਕਰਦੀ ਆਪਾਂ ਇਸੇ ਵਹਿੜ ਤੋਂ। ਕਿੰਨਵਾਂ ਸੂਆ ਹੋਊਗੀ ਇਹ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ, ਜੇਰ ਜੂਰ ਪ੍ਰੋਪਰ ਪੈ ਗਈ ਆ।
ਦੂਜਾ ਸੂਆ ਆ।
ਤੇ ਵੀਡੀਓ ਕਿਸੇ ਨੇ ਮੰਗਾਉਣੀ, ਆਪਾਂ ਦੋਵਾਂ ਗਾਵਾਂ ਦੀ ਵੀਡੀਓ ਬਣੀ ਪਈ ਜੇਰ ਦੀ, ਇਹਦੀ ਵੀ ਆ।
ਅੱਛਾ, ਇਹ ਰਾਤੀ ਸੂਈਆਂ ਨੇ, ਠੀਕ ਆ।
ਹਾਂਜੀ ਰਾਤੀ ਸੂਈਆਂ ਵਾ ਤੇ ਇਹਨੇ ਥੋੜਾ ਲੇਟ ਜੇਰ ਪਾਈ ਆ, ਮਤਲਬ ਘੰਟਾ ਕੀ ਹੋਇਆ ਵੀ ਭਾਈ ਨੂੰ, ਉਹਨੇ ਸਵੇਰੇ ਸਵੇਰੇ ਪਾਤੀ, ਚਵਾਈ ਕੀਤੀ ਆ, ਥੋੜੀ ਕੀਤੀ ਆ ਆਪਾਂ ਬਈ।
ਮਗਰ ਵੱਛੇ ਆ ਦੋਵੇਂ ਦੇ ਆ।
ਇੱਕ ਵਾਰੀ ਚਵਾਈ ਤਾਂ ਕੀਤੀ ਆ ਵੀ ਕਿਸੇ ਨੇ ਆਨਲਾਈਨ ਗਾਂ ਖਰੀਦੀ ਕਰਨੀ ਆ ਕਿ ਭੇਜ ਸਕਦੇ ਆਪਾਂ ਗਰੰਟੀ ਦੇ ਪਿਓਰ।
ਆ ਲਓ ਵੀ, ਹੈ ਦੂਜਾ ਸੂਆ, ਵੱਛਾ ਮਗਰ ਹੈ ਹਨਾ।
ਹਾਂਜੀ ਫਾਰਮ ਦੀ ਵੈੜ ਜੀ,
ਲਓ ਵੀ, ਰਾਤ ਹੀ ਸੂਈ ਆ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾਈ ਆ, ਉਹਦੀ ਵੀਡੀਓ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਜਾਊਗੀ, ਕਿਸੇ ਵੀ ਵੀਰ ਨੇ ਸੌਦਾ ਕਰਨਾ। ਬਾਕੀ ਮੋਟਾ ਗੋਲ ਥਣ ਆ, ਹਵਾਨਾ ਚੱਡਾ ਤੁਸੀਂ ਵੇਖੋ।
ਬੜੇ ਬਰੀਡ ਵਾਲੀ ਤੇ ਚਵਾਈ ਬੜੀ ਲੱਗੀ ਤੇ ਚੰਗੇ ਰਿਕਾਰਡ ਵਾਲੀ ਵੈੜ ਆ।
ਅੱਛਾ ਜੀ
ਇਹਨੇ ਪੱਚੀ ਛੱਬੀ ਲੀਟਰ ਸਹੀ ਜਿਹੜਾ ਦੁੱਧ ਕੱਢਿਆ ਜੀ ਸੰਧੂ ਸਾਹਿਬ ਪਲੂਣ ਨੇ।
ਡਾਕਟਰ, ਮਾਰਨਿੰਗ ਥੋੜੀ ਬਹੁਤੀ ਚੋਗੇ ਵੀ ਫਿਰ
ਚੋਗੀ ਚੋਈ ਚੋਈ ਸੰਧੂ ਸਾਹਿਬ, ਪਹਿਲੇ ਬੋਲਾ ਪਿਆਈਦਾ, ਆਪਾਂ ਤੁਹਾਨੂੰ ਪਤਾ ਜਿਹੜੀ ਵੀ ਗਾਂ ਸੁੰਦੀ ਹੈ ਨਾ, ਆ ਬੋਲਾ ਚੋ ਕੇ ਪਿਆ ਲਈਦਾ ਜੀ।
ਆ। ਚਲੋ ਵਧੀਆ, ਚੰਗੀ ਗੱਲ ਆ।
ਹਾਂਜੀ
ਇਹਨੂੰ ਕਰ ਲਿਆ ਕੋਈ ਨੀ।
ਬਾਕੀ ਥਾਨ ਕੁਆਲਿਟੀ ਦੀ ਗੱਲ ਕਰੀਏ ਤੇ ਬਹੁਤ ਚੰਗਾ ਲੱਗਾ ਜੀ।
ਆ
ਬਰੀਡ ਦੀ ਗੱਲ ਕਰੀਏ, ਬਰੀਡ ਵੀ ਚੰਗੀ ਆ।
ਆ ਲਓ ਲਓ ਵੀ ਦੋਸਤੋ, ਠੀਕ ਆ ਜੀ, ਇਹ ਰਾਤੀ ਦੋਸਤੋ ਸੂਈ ਆ, ਠੀਕ ਆ ਜੀ। ਕੋਈ ਇੱਕ ਅੱਧਾ ਡੰਗ ਮਾਰਨਿੰਗ ਅਜੇ ਚਵਾਈ ਹੋਈ ਹੈ ਇਹਦੀ, ਅਜੇ ਪੂਰੀ ਆਪਾਂ ਕਹਿ ਲਈਏ ਵੀ ਬੋਲੇ ਚੋਂ ਸਾਫ਼ ਵੀ ਨਹੀਂ ਕੀਤੀ ਗਈ। ਤੇ ਆਹ ਜਿਹੜਾ ਤੁਸੀਂ ਬੈਕ ਸਾਈਡ ਤੋਂ ਹਵਾਨਾ ਚੱਡਾ ਦੇਖੋ, ਠੀਕ ਆ ਜੀ। ਦੁੱਧ ਚੰਗਾ ਚਵਾ ਗਈ ਆ, ਪਹਿਲਾ ਸੂਆ, ਹੁਣ ਦੂਜਾ ਸੂਆ।
ਬਾਕੀ ਨਾੜਾਂ ਵੇਖੋ ਲੇਵੇ ਦੇ ਵਿੱਚ ਕਿੰਨੀਆਂ ਜ਼ਿਆਦੀਆਂ ਸੰਧੂ ਸਾਹਿਬ,
ਸੋ ਮੁੱਠੀ ਮੁੱਠੀ ਵਾਲਾ ਥਣ ਲੱਗਾ ਕਰਮ ਵਾਲੇ ਨੂੰ, ਠੀਕ ਆ ਜੀ। ਬਾਕੀ ਫਿੱਟ ਫਾਟ ਆ ਪੂਰੀ। ਚਲੋ ਸੂ ਸਵਾ ਕੇ ਥੋੜਾ ਜਿਹਾ ਪਸ਼ੂ ਇੱਕ ਵਾਰੀ ਤਹਿ ਤੂਜੀ ਲਾਉਂਦਾ ਤੇ, ਪਰ ਆ ਤੁਸੀਂ ਵੇਖੋ ਢਾਂਚਾ ਢੂੰਚਾ ਕਰੋ ਚੈੱਕ, ਬਹੁਤ ਵਧੀਆ ਫੇਸ ਫੂਸ ਕੁਆਲਿਟੀ ਚੰਗੀ ਆ। ਇਧਰੋਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਈਏ। ਸੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਵੀ।
ਬੜੇ ਰਿਕਾਰਡ ਵਾਲੀ ਵੈੜ ਆ।
ਲੈ ਵੀ ਡਾਕਟਰ, ਕੀ ਡਿਮਾਂਡ ਇਹਦੀ ਕਰਦਾ ਫਿਰ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ ਜੈਸ ਨੂੰ ਅਠਾਸੀ ਹਜ਼ਾਰ ਦੀ ਦੇ ਦਾਂਗੇ।
ਆ ਵੀ ਅਠਾਸੀ ਹਜ਼ਾਰ ਦੀ।
ਹਾਂਜੀ,
ਅੱਜ ਅਠਾਸੀ ਅਠਾਸੀ ਕਰਾਤੀ ਫਿਰ ਹੈ, ਅੱਜ ਜਾਇਜ਼ ਜਾਇਜ਼ ਕਰਕੇ ਦੇ ਦਈਏ ਛੋਟਾ ਛਾਟਾਂਗੇ
ਪਚਾਸੀ ਦੀ ਸੰਧੂ ਸਾਹਿਬ ਦੇ ਦਾਂਗੇ ਬਸ। ਹਾਂਜੀ, ਬਿਲਕੁਲ ਜਾਇਜ਼ ਮੁੱਲ ਜੇ, ਮੁੱਲ ਕਿਹੜੀ ਹੈ ਦੇਣੀ ਏਡੀ ਵੈੜ।
ਪਚਾਸੀ ਦੀ।
ਹਾਂਜੀ,
ਲਓ ਵੀ ਪਚਾਸੀ ਹਜ਼ਾਰ ਦੀ ਆ, ਠੀਕ ਆ ਜੀ। ਬਾਕੀ ਦੁੱਧ ਦੋਸਤੋ ਹਵਾਨੇ ਚੱਡੇ ਤੋਂ ਜਾਂ ਨਸਲ ਬਰੀਡ ਨੇ ਦੁੱਧ ਚਵਾਉਣਾ ਹੁੰਦਾ, ਠੀਕ ਆ ਜੀ।
ਬੰਦੇ
ਬਾਕੀ ਚੱਡੇ ਚੁੱਡੇ ਦੀ ਦਿੱਖ ਚੰਗੀ ਆ, ਪਚਾਸੀ ਹਜ਼ਾਰ ਦੀ। ਇੱਕ ਨੈਕਸਟ ਇੱਧਰ ਤੁਹਾਨੂੰ ਦਿਖਾ ਦਈਏ ਆਪਾਂ ਵੀ, ਵੈੜ ਚੰਗੀ ਆ।
ਇਹ ਸੰਧੂ ਸਾਹਿਬ ਤਾਜੀ ਸੂਈ ਜੇ, ਧਾਰਾ ਧੂਰਾ ਮਰਾ ਕੇ ਖਾ ਦਿੰਦੇ, ਤਸੱਲੀ ਇੱਕ ਵਾਰੀ ਕਰਾ ਹੀ ਦਿੰਦੇ ਆਪਾਂ ਵੀਰਾਂ ਭੈਣਾਂ ਭਰਾਵਾਂ ਦੀ ਕਈ ਮਨ ਚ ਦੁੱਖ ਹੁੰਦਾ।
ਆ ਲਓ ਵੀ,
ਚਵਾਈ ਵੇਖੋ ਲੱਗੀ, ਆ ਵੇਖੋ।
ਇਹ ਵੀ ਦੂਜਾ ਨਾ ਡਾਕਟਰ, ਮਗਰ ਬੱਚਾ ਇਹਦੇ ਵੀ।
ਹਾਂਜੀ ਹਾਂਜੀ, ਇਹ ਦੂਜੇ ਸੂਏ ਵੱਡੀ ਵੈੜ ਆ। ਹਾਂਜੀ ਚਵਾਈ।
ਇਹ ਰਾਤੀ ਅਗੜ ਪਿਛੜ ਸੂਈਆਂ ਨੇ,
ਹਾਂਜੀ ਹਾਂਜੀ, ਇਹ ਕੱਲ ਸੂਈ ਹੈ ਸੰਧੂ ਸਾਹਿਬ।
ਇਹ ਕੱਲ ਦੀ ਹੈ। ਲਓ ਵੀ, ਇਹ ਕੱਲ ਦੀ ਸੂਈ ਹੈ, ਬੌਲੀ ਚ ਹੀ ਹੈ ਵੀ।
ਤੇ ਇਹ ਸੋਲਾਂ ਸਤਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਹੈ।
ਆ ਵੀ ਦੋ ਕਚਵਾਈਆਂ ਕਰ ਲਈਆਂ ਫਿਰ ਇਹਦੀਆਂ।
ਫੁਲਕਾਰੀ ਆਪਾਂ ਲਾ ਕੇ ਵਿਖਾਉਣੇ ਵੀ ਕੀ ਚੀਜ਼ ਆ।
ਕੱਲ ਦੀ ਸੂਈ ਦੁਪਹਿਰੇ ਕਿ ਸ਼ਾਮੀ ਸ਼ੂਮੀ ਕਿ ਮਾਰਨਿੰਗ?
ਹਾਂਜੀ ਹਾਂਜੀ,
ਕੱਲ ਕੱਲ ਮਾਰਨਿੰਗ ਤਿੰਨ ਕਚਵਾਈਆਂ ਹੋਈ ਗਈਆਂ ਇਹਦੀਆਂ।
ਨਹੀਂ ਕੱਲ ਸਵੇਰ ਦੀ ਸੂਈ ਆ। ਹਾਂਜੀ ਹਾਂਜੀ, ਹੋ ਗਿਆ ਹੋ ਗਿਆ ਸੰਧੂ ਸਾਹਿਬ। ਜਿਹੜੀ ਕੱਲ ਦੀ ਇੱਕ ਰਾਤ ਦੀ ਸੂਈ ਉਹ ਦੂਜੀ ਆ, ਤੀਜੇ ਨੰਬਰ ਤੇ ਆ।
ਠੀਕ ਆ, ਠੀਕ ਆ। ਲਓ ਵੀ
ਤੇ ਬੱਚੇ ਨੂੰ ਇਹਨੇ ਜਨਮ ਦਿੱਤਾ ਸੰਧੂ ਸਾਹਿਬ।
ਆ
ਤੇ ਪਿਛਲੇ ਸੂਏ ਇਹਨੇ ਸਹੀ ਜਿਹੜਾ ਦੁੱਧ ਭਰਿਆ ਜੇ ਬੱਤੀ ਲੀਟਰ ਭਰਿਆ ਜੇ ਪਲੂਨ ਨੇ।
ਬੱਤੀ ਲੀਟਰ।
ਅਰੇ ਇਹ ਵੀ ਛਿੱਗੀ ਜੇ ਕਨਫਰਮ ਆ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਦੂਜਾ ਸੂਆ ਪੂਰਾ ਵੱਡਾ ਕੱਦ ਕਾਠ ਆ, ਢਾਂਚਾ ਢੂੰਚਾ ਤੁਸੀਂ ਇਹ ਦੇਖੋ, ਚੌੜਾ ਪਿੱਠ ਪੁੜਾ ਤੇ
ਵੈਰ ਦਾ ਢਾਂਚਾ ਵੇਖੋ। ਐਰ ਕੀ ਸੰਧੂ ਸਾਹਿਬ ਆਪਾਂ ਉਮੀਦ ਵੀ ਚੰਗੀ ਕਰਾਂਗੇ, ਦੁੱਧ ਚੰਗਾ ਚਵਾਊਗੀ ਦੁੱਧ।
ਆ ਆ ਦੁੱਧ ਚਵਾ ਜੂਗੀ, ਜਿੱਡਾ ਕੱਦ ਬੋਤਾ ਕਰਮਾਂ ਵਾਲੀ ਤੇ ਜਿਹੜੀ ਨਸਲ ਬਰੀਡ ਆ।
ਹਾਂਜੀ ਹਾਂਜੀ,
ਆਹ ਦੇਖੋ ਜੀ,
ਕੱਖ ਨੂੰ ਤੇ ਸੰਧੂ ਸਾਹਿਬ ਐਡੀ ਵੈਰ ਨੂੰ ਮੈਂ ਚਾਲੀ ਲੀਟਰ ਵੀ ਕਹਿ ਸਕਦਾ ਹਾਂ, ਪਰ ਨਹੀਂ, ਜਿਹੜਾ ਸਹੀ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਸਹੀ ਦੁੱਧ ਚਵਾਇਆ ਜੀ ਬੱਤੀ ਲੀਟਰ ਚਵਾਇਆ ਜੀ ਇਹਨੇ।
ਹਾਂ ਆ ਕਹਿੰਦਾ ਹਾਂ। ਲਓ ਵੀ ਫੱਟੇ ਲਾਈ ਖੜੀ ਆ ਕਰਮਾਂ ਵਾਲੀ, ਠੀਕ ਆ ਜੀ।
ਕੱਲੀ ਜਾਊਗੀ ਗੱਡੀ 'ਚ ਸੰਧੂ ਸਾਹਿਬ ਇੱਕ ਹੀ।
ਸੋ ਦੇਖੋ ਤੁਸੀਂ ਬਿਲਕੁਲ ਮੁੱਢ ਤੋਂ ਚੌਰਸ ਲੇਵਾ, ਓਨੀ ਗਾਂਹ ਤੇ ਓਨੀ ਪਛਾਂ।
ਤੇ ਜਿਹੜਾ ਲੇਵਾ ਚਾਹੀਦਾ ਸੰਧੂ ਸਾਹਿਬ ਉਹੀ ਲੇਵਾ ਲੱਗਾ। ਗੈਪ ਕਰੀਏ ਥਣਾਂ ਦਾ, ਮੁੱਠੀ ਥਾਣਿਆ।
ਹਾਂ ਡਾਕਟਰ, ਇੱਕ ਲੰਮਾ ਤੋਰ ਕੇ ਫਿਰ ਬੈਕ ਸਾਈਡ ਲਿਆਵੀਂ, ਉਧਰ ਲੰਮਾ ਤੋਰ ਲਾ ਭਾਵੇਂ।
ਲਓ ਸੰਧੂ ਸਾਹਿਬ,
ਆਹ ਦੇਖੋ ਜੀ,
ਤੇ ਬਰੀਡ ਦੇ ਕੁਆਲਿਟੀ ਦੀ ਗੱਲ ਕਰੀਏ ਬਹੁਤ ਚੰਗੀ। ਇਹ ਡੈਨਮਾਰਕ ਦੀ ਖੁਦ ਆ।
ਠੀਕ ਆ ਜੀ।
ਹਾਂਜੀ,
ਆ ਤੋਰ ਲਾ ਬਈ। ਲਓ ਵੀ, ਠੀਕ ਆ ਜੀ। ਸੋ ਵੱਛੀ ਚੰਗੀ ਆ, ਵੈੜ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਦੁੱਧ ਚੰਗਾ ਚਵਾਜੂਗੀ। ਫਿਲਹਾਲ ਹੁਣ ਬੌਲਾ ਇਸ ਵਕਤ ਇਹਦੇ ਥੱਲੇ ਹੈਗਾ, ਕੱਲ ਦੀ ਸੂਈ ਦੇ ਥੱਲੇ ਕੋਈ ਸੋਲਾਂ ਸਤਾਰਾਂ ਸੋਲਾਂ ਕੁ ਲੀਟਰ ਬੌਲਾ। ਆਹ ਦੇਖੋ ਜੀ, ਮਗਰ ਵੀ ਵੱਛੀ ਦੱਸਤੀ ਨਾ ਡਾਕਟਰ?
ਬਾਕੀ ਸੰਧੂ ਨਹੀਂ, ਵੱਛਾ ਸੰਧੂ ਸਾਹਿਬ।
ਬੱਚਾ ਮਗਰ, ਠੀਕ ਆ।
ਹਾਂਜੀ ਹਾਂਜੀ।
ਤੇ
ਤੇ ਕੱਲੀ ਆਊਗੀ ਗੱਡੀ 'ਚ ਸੰਧੂ ਸਾਹਿਬ, ਏਡੀ ਵੈੜ ਜੇ।
ਚਲੋ ਜੀ, ਤੇ ਇਹ ਡਾਕਟਰ ਕੀ ਰੇਟ ਦੀ ਰਹੂਗੀ ਅੱਜ?
ਹਾਂਜੀ ਹਾਂਜੀ। ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਵੀਹ ਦੀ।
ਹਾਂਜੀ।
ਲਓ ਵੀ।
ਬਾਕੀ ਵੈੜ ਵੀ ਦੇਖਦੀ ਸੰਧੂ ਸਾਹਿਬ, ਇਹ ਨਹੀਂ ਵੀ ਆਮ ਕੋਈ ਵੈੜ ਆ, ਵੈੜ ਦਾ ਐਵੇਂ ਨਹੀਂ ਮੰਗਿਆ ਜਾਂਦਾ ਮੁੱਲ।
ਹੂੰ ਹਾਂ
ਫੈਸ਼ਨ ਡਿਜ਼ਾਈਨ ਵੇਖੋ, ਲੇਵਾ ਵੇਖੋ ਕਿਹੜਾ ਲੱਗਾ ਇਹਨੂੰ।
ਹਾਂ ਹਾਂ ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਬੰਤਰ ਬੁੰਤਰ ਬੜੀ ਮਜ਼ਬੂਤ ਆ ਵੀ, ਵੱਡਾ ਕੱਦ, ਲੰਬੀ ਵੇਲ ਪੱਖੋਂ। ਸੋ ਹਵਾਨਾ ਸਟਰਕਚਰ ਤੋਂ ਅਸੀਂ ਆ ਸਾਹਮਣੇ ਦੇਖ ਲਓ, ਠੀਕ ਆ ਜੀ। ਝਾਅ ਝੂਤ ਮਾਰ ਲਓ, ਨਾਰਮਲ ਦਰਮਿਆਨੀ ਕੋਈ ਭਲੂਣ ਭਾਲ ਹੈਗੀ ਆ, ਠੀਕ ਆ।
ਜੇ ਸੰਧੂ ਸਾਹਿਬ ਆਪਾਂ ਚੰਗਾ ਮਾਲ ਲੈ ਕੇ ਆਉਂਦੇ ਨਾ, ਤੇ ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ, ਰੋਜ਼ ਦੀਆਂ ਪੰਜ ਸੱਤ ਪੰਜ ਸੱਤ ਜਾਂਦੀਆਂ ਜੀ।
ਹਾਂ ਹਾਂ ਚੰਗੀ ਗੱਲ ਵੀਰੇ, ਸਾਫ ਸੁਥਰਾ ਕੰਮ ਆ, ਚੰਗੇ ਐਨੀਮਲ ਦਾ ਇਹੋ ਵਾਧਾ।
ਆ ਤੁਹਾਡੇ ਸਾਹਮਣੇ ਸਾਹਮਣੇ ਆਪਾਂ ਤਿੰਨ ਮੱਛੀਆਂ ਸੇਲ ਕਰਤੀਆਂ, ਇੱਕ ਪਹਿਲੋਂ ਗਈ, ਦੋ ਵੀਰਾਂ ਨੇ ਹੁਣ ਲਈਆਂ।
ਠੀਕ ਹੈ ਜੀ।
ਵੈੜਾਂ ਦੇ ਚੌਦਾਂ ਪੰਦਰਾਂ ਹੀ ਸੰਧੂ ਸਾਹਿਬ ਸਵੇਰ ਦੀਆਂ।
ਹੂੰ ਲਓ ਵੀ ਵੱਡੀ ਗਿਣਤੀ ਦੇ ਵਿੱਚ ਹੀ ਦੋਸਤੋ ਨਾਗ ਆਉਂਦੇ, ਇਸੇ ਤਰ੍ਹਾਂ ਕੋਈ ਅੱਠ ਅੱਠ ਦਸ ਦਸ ਬਾਰਾਂ ਬਾਰਾਂ ਨਾਗ ਜਿਹੜੇ ਹੁੰਦੇ ਆ ਬੁਰਜ ਡੇਅਰੀ ਫਾਰਮ ਤੇ ਪਿੰਡ ਵੱਡੇ ਸਭਰਾ, ਠੀਕ ਆ ਜੀ। ਤੇ ਬਾਕੀ ਸੰਪਰਕ ਆਪਣਾ ਕਰ ਲਿਆ ਕਰੋ ਤੁਸੀਂ। ਇੱਕ ਲੱਖ ਤੇ ਵੀਹ ਹਜ਼ਾਰ ਦੀ ਡਿਮਾਂਡ ਆ, ਮੁੱਲ ਆ, ਠੀਕ ਆ ਜੀ। ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਭਰਾ ਸੰਪਰਕ ਕਰ ਲੇ, ਠੀਕ ਆ। ਸੋ ਇੱਧਰ ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਵਹਿੜ ਦਿਖਾ ਦਿੰਦੇ ਆ, ਇਹ ਵੀ ਸੂਈ ਸਵਾਈ ਹੈ। ਤੇ ਡਾਕਟਰ ਇਹਦਾ ਕੀ ਵੇਰਵਾ ਵੀਰ?
ਇਹ ਸੰਧੂ ਸਾਹਿਬ ਜਿਹੜਾ ਸਹੀ ਦੁੱਧ ਚਵਾਇਆ ਨੇ ਚੌਵੀ ਪੱਚੀ ਲੀਟਰ ਚਵਾਇਆ ਜੀ ਪਹਿਲੇ ਨੇ।
ਚੌਵੀ ਪੰਜੀ ਲੀਟਰ ਪਹਿਲਣ ਨੇ।
ਚੰਗੀ ਕੁਆਲਿਟੀ ਆ, ਥਣ ਦਾ ਗਿਆ ਵੀ ਚੈੱਕ ਕਰ ਲਓ, ਲੇਵਾ ਵੇਖੋ ਕਿਹੜਾ ਲੇਵਾ ਲੱਗਾ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਫਿਰ?
ਸੰਧੂ ਸਾਹਿਬ ਇਹ ਕੱਲ ਸੂਈ ਜੇ।
ਕੱਲ ਆ। ਚੋਣ ਜਾਣ ਦੀ ਚੰਗੀ ਮਾਰਨਿੰਗ ਆ, ਰਾਤ ਵੇਲੇ ਲੇਟ ਸੂਈ ਆ।
ਇਹਦੀ ਗੱਲ ਕਰਨਾ ਵੀ ਸਵੇਰੇ ਜੇਰ ਪਾਈ ਇਹਨੇ। ਹਾਂਜੀ, ਰਾਤੀ ਸੂਈ ਹੈ ਤੇ ਸਵੇਰੇ ਜੇਰ ਪਾਈ ਇਹਨੇ। ਹਾਂਜੀ, ਲੇਟ ਹੀ ਸੂਈ ਹੈ, ਬਾਰਾਂ ਇੱਕ ਵਜੇ ਸੂਈ ਹੈ।
ਅੱਛਾ, ਬਾਰਾਂ ਇੱਕ ਵਜੇ ਬਾ, ਠੀਕ ਆ।
ਹਾਂਜੀ, ਵੀਡੀਓ ਬਣੀ ਪਈ ਜੇ ਜੇਰ ਦੀ, ਉਹ ਮੰਗਾ ਸਕਦਾ ਕੋਈ ਵੀਰ ਭੈਣ ਭਰਾ।
ਵੱਛਾ ਮਗਰ ਹੈ।
ਹਾਂਜੀ ਬੱਚਾ ਜੀ,
ਲਓ ਜੀ ਮਗਰ ਵੱਛਾ, ਤਾਂ ਦੂਜੇ ਸੂਬੇ ਡਾਕਟਰਾਂ ਦਾ ਵੀ ਇਹ ਵੀ ਸੂਈ ਆਪਣੇ ਕੋਲ ਰਾਤ ਹੀ, ਜੇਰ ਜੂਰ ਪ੍ਰੋਪਰ ਪਾਤੀ ਆ।
ਸੱਤ ਲੀਟਰ ਆਪਾਂ ਬੋਲਾ ਕੱਢਿਆ ਸੰਧੂ ਸਾਹਿਬ ਇਹਦਾ, ਸੱਤ ਲੀਟਰ।
ਠੀਕ ਆ ਜੀ। ਕਿੰਨਾ ਕੁ? ਸੱਤ ਕੁ ਲੀਟਰ।
ਹਾਂਜੀ,
ਲਓ ਜੀ ਸੱਤ ਕੁ ਲੀਟਰ ਬੌਲੇ ਤੇ ਚਵਾਈ ਕੀਤੀ ਆ।
ਤੇ ਕੁਆਲਿਟੀ ਦੀ ਗੱਲ ਕਰੀਏ, ਬਰੀਡ ਦੀ ਗੱਲ ਕਰੀਏ, ਵੇਖੋ ਜੀ ਕਿੰਨੀ ਚੰਗੀ ਕੁਆਲਿਟੀ ਹੈ।
ਠੀਕ ਹੈ ਜੀ।
ਥਣ ਇਹਦੀ ਦੇਖੋ ਜੀ।
ਆਹ ਦੇਖੋ ਜੀ। ਸੋ ਵਿਰਲਾ ਵੰਡਾ ਚੈੱਕ ਕਰੋ, ਗਿੱਠ ਗਿੱਠ ਤੇ ਜਿਹੜਾ ਦੋਸਤੋ ਥਣ ਲੱਗਾ, ਮਰਲੇ ਤੇ ਮਰਲੇ ਵੰਡਾ ਨੇ। ਤੇ ਆਹ ਢਾਂਚਾ ਤੁਸੀਂ ਚੈੱਕ ਕਰ ਲਓ ਬੈਠ ਦਾ, ਠੀਕ ਆ ਜੀ। ਦੂਜਾ ਸੂਆ ਸੂਈ ਆ, ਕੋਈ ਸੱਤ ਕੁ ਲੀਟਰ ਪਹਿਲੀ ਚਵਾਈ ਹਜੇ ਹੋਈ ਆ ਮਾਰਨਿੰਗ।
ਸੰਧੂ ਸਾਹਿਬ ਚੰਗੀ ਉਮੀਦ ਕਰਾਂਗੇ, ਦੁੱਧ ਅੱਖ ਨੂੰ ਜਿੰਨਾ ਮਰਜ਼ੀ ਕਹਿ ਦਈਏ, ਪਰ ਦੁੱਧ ਇੰਨਾ ਆਰਾਮ ਨਾਲ ਭਰਾ ਦੂਗੀ।
ਹਾਂ ਹਾਂ ਹੂੰ
ਕੰਨ ਵੇਖੋ ਜੀ ਕਿੰਨੀ ਸਮੋਲ ਜੇ ਕੰਨ ਆ, ਬਰੀਡ ਦੀ ਗੱਲ ਕਰੀਏ, ਫੇਸ ਕੁਆਲਿਟੀ ਕਿੰਨੀ ਵਧੀਆ ਲੱਗੀ ਜੀ।
ਆਹ ਲਓ ਜੀ, ਉਹਦੇ ਵਾਂਗੂ ਚਾਹ ਦੇ ਕੱਪਾਂ ਵਾਂਗੂ ਹੈ।
ਹਾਂਜੀ, ਥਣ ਵੀ ਸੰਧੂ ਸਾਹਿਬ ਬੜਾ ਕੁਆਲਿਟੀ ਵਾਲਾ ਲੱਗਾ, ਬਰੀਡ ਵੀ ਚੰਗੀ ਆ
ਆ ਥਾਣ ਦਾ ਬੜਾ ਦੋਹਰਾ ਲੱਗਾ ਕਰਮ ਵਾਲੀ ਨੂੰ, ਰੋਕ ਰੋਕ ਦਾ ਹੀ ਥਾਣ ਆ।
ਤੇ ਲੇਵਾ ਵੀ ਬੜਾ ਵਧੀਆ। ਅਜੇ ਸੂ ਸਵਾ ਦੇ ਵਿੱਚ ਆਈ ਸੰਧੂ ਸਾਹਿਬ।
ਲਓ ਜੀ, ਠੀਕ ਆ ਜੀ। ਸੋ ਵੱਛਾ ਮਗਰ ਆ, ਠੀਕ ਆ।
ਪੋਲੀ ਇੰਨੀ ਜ਼ਿਆਦੀ ਹੈ ਨਾ, ਕੋਈ ਆਪਣੀ ਭੈਣ ਵੀ ਬਹਿ ਕੇ ਚੋ ਸਕਦੀ ਹੈ।
ਠੀਕ ਹੈ ਜੀ, ਠੀਕ ਆ। ਤੇ ਇਹ ਡਾਕਟਰ ਕੀ ਰੇਟ ਦਾ ਕਰਤਾ ਫਿਰ, ਕਿੰਨੇ ਦੀ ਦੇ ਰਹੇ ਆ ਅੱਜ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਪਚਾਸੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ,
ਲਓ ਵੀ ਪਚਾਸੀ ਹਜ਼ਾਰ ਦਾ ਦੋਸਤੋ ਇਹ ਤੁਹਾਨੂੰ ਮਾਲ ਮਿਲ ਜੂਗਾ, ਵਿੱਚੋਂ ਛੋਟ ਛੱਪੇ ਕਰਦੇ ਪਚਾਸੀ ਹਜ਼ਾਰ ਹੈਂ।
ਕਰਾਂਗੇ ਸੰਧੂ ਸਾਹਿਬ, ਕਰਾਂਗੇ, ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਉਹ ਬੀਬੀਆਂ ਵੀ, ਇਹ ਤਾਂ ਬੀਬੀਆਂ ਹੀ ਚੰਗੀਆਂ ਵੀ ਜਿਹੜੀਆਂ ਦੁਕਾਨ ਤੇ ਜਾ ਕੇ ਘਟਾ ਲੈਂਦੀਆਂ ਵੀ ਹਜ਼ਾਰ ਦਾ ਸੂਟ ਹੈ ਤੇ।
ਨਹੀਂ ਸੰਧੂ ਸਾਹਿਬ, ਤੁਹਾਨੂੰ ਪਤਾ ਕੁਆਲਿਟੀ ਬਰੀਡ ਜੇ ਗੱਲ ਕਰੀਏ ਵੈੜਾਂ ਦੀ, ਚਲੋ ਜੇ ਆਪਾਂ ਭਾਅ ਨਾਲ ਮੁੱਲ ਕਰਨਾ ਨਾ ਸੰਧੂ ਸਾਹਿਬ।
ਹਾਂ ਚਲੋ ਕੁਆਲਿਟੀ ਬਰੀਡ ਦਾ ਕੁਆਲਿਟੀ ਬਰੀਡ ਤਾਂ ਆਪਾਂ ਦਿਖਾਉਣ ਡਏ ਆ ਤੇ ਵੀਰਾਂ ਨੇ ਦੇਖ ਲੈਣੀ ਆ।
ਹਾਂਜੀ ਹਾਂਜੀ
ਰਹੀ ਗੱਲ ਰੇਟ ਦੀ, ਜੋ ਵੀ ਚਲੋ ਜਾਇਜ਼ ਆ, ਜੇ ਕੋਈ ਹਜ਼ਾਰ ਦੋ ਹਜ਼ਾਰ ਤਿੰਨ ਹਜ਼ਾਰ ਦਾ ਜੋ ਲੈਸ ਹੋ ਜੇ,
ਸੰਧੂ ਸਾਹਿਬ, ਆਪਾਂ ਲੈਸ ਕਰਕੇ ਹੀ ਦੇ ਦਿੰਦੇ, ਤਾਂ ਹੀ ਉਹਦੇ ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ, ਮਾਲ ਨਹੀਂ ਪੂਰਾ ਪੈਂਦਾ ਆਪਣੇ ਤੇ।
ਚਲੋ ਕੋਈ ਗੱਲ ਨਹੀਂ।
ਹਾਂਜੀ
ਲਓ ਵੀ ਇਹ ਦੋਸਤੋ ਵਿੱਚੋਂ ਮਾਨਤਨ ਹੋਊਗਾ, ਕੋਈ ਭਰਾ ਆਪਦਾ ਬਿਲਕੁਲ ਤਾਲਮੇਲ ਤੁਸੀਂ ਜਿੱਥੇ ਬਿਠੇ ਬਹਿੰਦਾ ਉੱਥੇ ਬਿਠਾ ਲਿਓ, ਠੀਕ ਆ। ਤੇ ਇਹ ਤੁਹਾਨੂੰ ਦੂਜਾ ਸੂਆ ਸੂਈ ਆਪਾਂ ਦਿਖਾ ਦਿੱਤੀ ਵੈੜ। ਇੱਕ ਇੱਧਰ ਇੱਕ ਡੱਬੀ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਇਹ ਵੈੜ ਕੀ ਆਂਦੀ ਹੈ ਡਾਕਟਰ, ਕਿੰਨਵਾਂ ਸੂਆ ਫਿਰੇ?
ਸੰਧੂ ਸਾਹਿਬ, ਬਾਈ ਲੀਟਰ ਬੋਲੇ ਦੇ ਜੀ।
ਬਾਈ ਲੀਟਰ ਬੋਲੇ ਬੋਲਾ।
ਹਾਂਜੀ ਹਾਂਜੀ ਅੱਜ ਚੌਥਾ ਦਿਨ ਜੀ।
ਇਹ ਅੱਜ ਕਿੰਨਵੇਂ ਦਿਨ ਸੀ ਫਿਰ? ਚੌਂ ਦਿਨਾਂ ਦੀ ਸੂਈ ਆ, ਮਗਰ ਬੱਚਾ ਵੀ ਆ।
ਬੱਚਾ ਆਹ ਵਾਲਾ ਹੀ ਵਿਖਾ ਦਿਓ ਜੀ। ਹਾਂਜੀ
ਫਿਰ ਸੈਕਿੰਡ ਪੂਰ ਦੇ ਵਿੱਚ ਜਿੰਨੇ ਫਿਰ ਸਾਰੇ ਬੱਚੇ ਆ ਮਗਰ।
ਹਾਂਜੀ ਪਹਿਲੀ ਜੀ ਬੱਚੀਆਂ ਇਹਦੇ ਬੱਚੇ ਜੀ।
ਲਓ ਵੀ ਠੀਕ ਆ ਜੀ। ਸੋ ਦੋ ਵੀਡੀਓ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਕਵਰ ਕਰਕੇ ਦੇਤੀਆਂ ਨੇ। ਜਿਹੜਾ ਇੱਕ ਪਾਰਟ ਸੀਗਾ, ਜਿਹੜਾ ਫਸਟ ਭਾਗ ਸੀਗਾ, ਠੀਕ ਆ ਜੀ, ਉਹਦੇ ਵਿੱਚ ਵੱਛੀਆਂ ਹੀ ਸਾਰੀਆਂ। ਇਹ ਚੌਂ ਵਹਿੜਾਂ ਦੇ ਮਗਰ ਬੱਚੇ ਮੇਲ ਕਾਫੀ ਆ ਤੇ ਬਾਈ ਲੀਟਰ ਬੋਲਾ।
ਬਾਕੀ ਵੱਡੀ ਵੈੜ ਜੇ, ਬਰੀਡ ਕੁਆਲਿਟੀ ਦੀ ਬੜੀ ਜੇ, ਰੰਗ ਬੜਾ ਵਧੀਆ ਸੰਧੂ ਸਾਹਿਬ ਲੱਗਾ ਜੇ। ਇਹ ਚੰਗੇ ਦੁੱਧ ਦੀ ਉਮੀਦ ਕਰਾਂਗੇ ਆਪਾਂ ਕੀ ਵੀ।
ਹੂੰ
ਜਿਹੜੀ ਬਾਈ ਤੇਈ ਲੀਟਰ ਤੋਂ ਸਟਾਰਟਿੰਗ ਤੋਂ ਨਾ, ਇਹ ਦੁੱਧ ਉਹਨੇ ਕੱਢਣਾ ਹੀ ਕੱਢਣਾ ਸੰਧੂ ਸਾਹਿਬ
ਹੂੰ ਤੇ ਬਾਈ ਲੀਟਰ ਚਾਰਾਂ ਦਿਨਾਂ ਦੀ ਸੂਈ ਥੱਲੇ ਬਾਈ ਲੀਟਰ ਬੋਲਾ ਹੀ ਆ।
ਬਾਈ ਲੀਟਰ ਤੇ। ਵੈੜਾਂ ਸੰਧੂ ਸਾਹਿਬ ਜਦੋਂ ਕੱਲ ਤੁਹਾਨੂੰ ਫੋਨ ਲਾਇਆ ਪਿਆ ਉਦੋਂ ਆਪਣੇ ਤੋਂ ਪੰਦਰਾਂ ਸੀ, ਇਸ ਤਰ੍ਹਾਂ ਹੀ ਵਿੱਚੋਂ ਸੇਲ ਹੋ ਗਈਆਂ ਜੀ।
ਅੱਛਾ ਜੀ, ਵੀ ਆ ਲੋਕਲ ਵੀ ਚਲੋ ਮਾਲ ਆ, ਆਇਆ ਗਿਆ ਰਹਿੰਦਾ ਭੈਣ ਭਰਾ ਇਸੇ ਤਰ੍ਹਾਂ ਹੀ।
ਹਾਂਜੀ ਹਾਂ, ਦੋ ਤਿੰਨ ਤੇ ਤੁਹਾਡੇ ਸਾਹਮਣੇ ਸਾਨੂੰ ਵੀਡੀਓ ਬਣਾਉਂਦੇ ਬਣਾਉਂਦੇ ਹੀ ਹੁਣੇ ਵੇਚ ਗਿਆ ਜੀ।
ਵੀ ਅੱਜ ਹੀ ਅੱਜ ਹੀ ਵਿਕ ਗਈਆਂ ਦੋ ਤਾਂ ਹੁਣੇ ਹਨਾ, ਜੋੜਾ ਵਿਕ ਗਿਆ ਕੋਈ ਅੱਧੇ ਘੰਟੇ ਘੰਟੇ ਦੇ ਵਿੱਚ ਵੀ।
ਇਹ ਹਾਂਜੀ, ਇੱਕ ਪਹਿਲੋਂ ਲੈ ਗਏ ਜੀ ਤੁਹਾਡੇ ਤੋਂ।
ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ
ਇਹ ਡਾਕਟਰ ਕੀ ਮੁੱਲ ਦੀ ਆ? ਬਾਈ ਕਿਲੋ ਬੋਲੇ ਬੋਲਾ ਇਹਦੇ ਥੱਲੇ ਕਰਮ ਵਾਲੀ ਦੇ
ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰ ਲਈਏ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਦੀ,
ਹਾਂਜੀ
ਪਿੱਛੋਂ ਮਾਨਤਨ ਐਂਡ ਤੋਂ ਐਂਡ।
ਨੱਬੇ ਦੀ ਜਸਨ, ਬਿਲਕੁਲ ਨੱਬੇ ਹਜ਼ਾਰ।
ਲਓ ਜੀ ਨੱਬੇ ਹਜ਼ਾਰ ਦੀ ਆ, ਬੱਚਾ ਹੋਈ ਨਾ ਡਾਕਟਰ ਮਾੜਾ ਜਿਹਾ ਠਾ ਦਈਏ ਬੱਚੇ ਨੂੰ ਵੀਰੇ,
ਦੁੱਧ ਸੰਧੂ ਸਾਹਿਬ ਹਾਂਜੀ ਹਾਂਜੀ ਸਤਾਈ ਅਠਾਈ ਲੀਟਰ ਆਰਾਮ ਨਾਲ ਚੋਣਾ ਨੇ।
ਠੀਕ ਹੈ। ਲਓ ਵੀ ਨੱਬੇ ਹਜ਼ਾਰ ਦੀ ਇਹ ਤੁਹਾਨੂੰ ਮਿਲੂਗੀ ਬੈੜ। ਬਾਕੀ ਆਹ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਬੱਚਾ ਮਗਰ ਇਹਦੇ ਮੇਲ ਕਾਫ ਆ,
ਤੇ ਬਾਕੀ ਲੰਮੀ ਲੰਮੀ ਵੀ ਸੰਧੂ ਸਾਹਿਬ ਵੇਖੋ ਜੀ, ਹਾਈਟ ਕਿੱਡੀ ਜ਼ਿਆਦੀ, ਹਾਈਟ ਦੀ ਵੀ ਗੱਲ ਕਰੀਏ ਹਾਈਟ ਵੀ ਬਹੁਤ ਜ਼ਿਆਦੀ ਹੈ, ਛੇ ਫੁੱਟ ਦੇ ਲਾਗੇ ਬੰਨੇ ਹਾਈਟ ਦੀ।
ਹਾਂ ਫੁੱਲ ਵੱਡਾ ਕੱਦ ਆ।
ਹਾਂਜੀ ਵੱਡੀ ਵੈੜ ਆ, ਛੋਟੀਆਂ ਜਿਹੀਆਂ ਵੈੜਾਂ ਨਹੀਂ ਕੋਈ ਵੀ।
ਲਓ ਜੀ ਆਹ ਪੂਰ ਜਿਹੜਾ ਆਪਾਂ ਦਿਖਾਇਆ ਤੁਹਾਨੂੰ ਵਹਿੜਾਂ ਦਾ, ਠੀਕ ਹੈ ਜੀ, ਸਾਰੀਆਂ ਵੱਡੀਆਂ ਵਹਿੜਾਂ ਨੇ ਤੇ ਕੱਦ ਹਾਈਟ ਵਾਲੇ ਪਾਸਿਓਂ, ਠੀਕ ਹੈ ਜੀ, ਹਵਾਨੇ ਚੱਡੇ ਵਾਲੇ ਪਾਸਿਓਂ, ਸੋ ਚੰਗਾ ਦੁੱਧ ਚਵਾਉਣ ਵਾਲੇ ਐਨੀਮਲ ਨੇ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਜਿੰਨਾ ਕੁ ਗੁੜ ਪਾ ਲਾਂਗੇ ਉਨਾ ਕੁ ਮਿੱਠਾ, ਠੀਕ ਆ ਜੀ। ਐਨੀਮਲ ਉਹ ਪੰਜਾਹ ਸੱਠ ਪੈਂਹਠ ਤੋਂ ਪਚਵੰਜਾ ਹਜ਼ਾਰ ਤੋਂ ਵੈਸੇ ਸ਼ੁਰੂ ਹੋ ਕੇ ਤਾਂ ਤਕਰੀਬਨ ਇੱਕ ਲੱਖ ਵੀਹ ਹਜ਼ਾਰ ਤੱਕ ਅੱਜ ਇਹਨਾਂ ਅੱਠਾਂ ਨੌਵਾਂ ਨਗਾਂ ਦਾ ਜਿਹੜਾ ਮੁੱਲ ਆ।
ਸੰਧੂ ਸਾਹਿਬ ਆਪਾਂ ਹਰ ਚੀਜ਼ ਲੈ ਕੇ ਆਈ ਦੀ, ਭਲਾ ਕਿਉਂ ਕੋਈ ਛੋਟਾ ਵੀ ਗਾਹਕ ਆਉਂਦਾ, ਹਰ ਕਿਸੇ ਨੇ ਵੱਡੀਆਂ ਨਹੀਂ ਲੈਣੀਆਂ ਹੁੰਦੀਆਂ ਗਾਵਾਂ, ਲੱਖ ਵਾਲੇ ਵੀ ਨਹੀਂ ਹੈਗੇ ਤੇ ਸਾਰੇ।
ਬਿਲਕੁਲ ਜੀ ਬਿਲਕੁਲ, ਸਾਰੇ ਵੀਰ ਲੱਖ ਖਰੀਦਣ ਵਾਲੇ ਵੀ ਨਹੀਂ ਹੈਗੇ, ਕੋਈ ਪੰਜਾਹ ਲਾਉਣ ਵਾਲਾ, ਕੋਈ ਸੱਠ ਲਾਉਣ ਵਾਲਾ, ਹਨਾ।
ਹਾਂਜੀ ਸੰਧੂ ਸਾਹਿਬ,
ਤੇ ਹਰੇਕ ਤਰ੍ਹਾਂ ਦਾ ਦੁਕਾਨਦਾਰੀ, ਹਰੇਕ ਤਰ੍ਹਾਂ ਦਾ ਸਮਾਨ ਵਿੱਚ ਰੱਖਣਾ ਪੈਂਦਾ।
ਠੀਕ ਆ ਜੀ। ਤੇ ਇੱਧਰ ਇੱਕ ਐਰ ਸ਼ਹਿਰ ਜਿਹੜੀ ਆ ਦੋਸਤੋ, ਆਪਾਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦਿਖਾ ਦਿੱਤੀ ਹੈ। ਵੈਸੇ ਇੱਕ ਵਾਰੀ ਮੋਟੇ ਤੌਰ ਤੇ ਫਿਰ ਝਾਤ ਮਰਵਾ ਦਿੰਦੇ। ਡਾਕਟਰ, ਇਹ ਗੱਭਣ ਹੈ ਨਾ?
ਹਾਂਜੀ ਹਾਂਜੀ ਚਾ ਇਹ ਗੱਬਣ ਗੱਬਣ ਸੰਧੂ
ਇਹ ਗੱਭਣ ਆ, ਠੀਕ ਆ ਜੀ। ਇਹ ਪਹਿਲੇ ਪਾਰਟ ਦੇ ਵਿੱਚ ਵੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆਂਦੀ ਆ, ਹੁਣ ਫਿਰ ਤੁਹਾਨੂੰ ਮੋਟੇ ਤੌਰ ਤੇ ਦਿਖਾ ਦਿੰਦੇ ਆ। ਐਰ ਸ਼ਹਿਰ ਆ, ਤੀਜਾ ਸੂਆ ਸੂਣ ਵਾਲੀ ਆ।
ਐਰ ਸ਼ਹਿਰ ਤੀਜਾ ਸੂਆ ਜੇ ਤਿਆਰੀ ਦੇ ਵਿੱਚ ਹੀ, ਅੱਜ ਸੂਬੇ, ਭਲਕੇ ਸੂਬੇ, ਪਰਸੋਂ ਸੂਬੇ।
ਹਾਂ, ਆਹ ਦੇਖੋ ਜੀ, ਠੀਕ ਆ ਜੀ। ਕੱਢ ਜੂਗੀ ਦਿਹਾੜੀ ਡੰਗ, ਕੋਈ ਦੋ ਦਿਨ ਵੀ ਕੱਢ ਸਕਦੀ ਹੈ, ਸਫ਼ਰ 'ਚ ਜਾਂਦੇ ਆ ਪਸ਼ੂ ਸੂ ਵੀ ਸਕਦਾ। ਤੇ ਐਰ ਸ਼ਹਿਰ ਦੇ ਵਿੱਚ ਇਹ ਜਿਹੜੀ ਦੋਸਤੋ ਇੱਕ ਗੱਭਣ ਜਿਹੜੀ ਵਹਿੜ ਆਪਾਂ ਤੁਹਾਨੂੰ ਦਿਖਾਉਣ ਡਏ ਆ। ਵੈਸੇ ਮਾਲ ਅੱਜ ਸਾਰਾ ਸੋਇਆ ਸਵਾਇਆ, ਇਹੋ ਵਹਿੜ ਜਿਹੜੀ ਇੱਕ ਗੱਭਣ ਆ, ਤਿਆਰੀ ਦੇ ਉੱਤੇ ਹੀ ਆ, ਠੀਕ ਆ ਜੀ ਇਹ ਵੀ। ਤੇ ਡਾਕਟਰ ਇਹਦਾ ਜਾਂਦੇ ਜਾਂਦੇ ਨਾਲ ਦੀ ਨਾਲ ਹੀ ਮੁੱਲ ਕਰ ਦਈਏ, ਦੱਸ ਦਈਏ ਕਿੰਨੇ ਕੁ ਦੀ ਦੇਵਾਂਗੇ।
ਮੁੱਲ ਸੰਧੂ ਸਾਹਿਬ ਪਚਾਸੀ ਹਜ਼ਾਰ ਦੀ।
ਲਓ ਜੀ, ਪਚਾਸੀ ਹਜ਼ਾਰ ਦੀ।
ਨਹੀਂ, ਪਚੱਤਰ ਸੰਧੂ ਸਾਹਿਬ ਹੀ ਰੱਖ ਜੀ।
ਵੇਖੀ ਕਿਤੇ
ਨਹੀਂ, ਗਲਤ ਹੋ ਗਿਆ, ਸੌਰੀ।
ਵੇਖੀ, ਆਹੋ। ਇਹ ਨਾ ਪਹਿਲੀ ਵੀਡੀਓ ਦੇ ਵਿੱਚ ਪਚਾਸੀ ਪਚੱਤਰ ਤੇ ਹੁਣ ਪਚਾਸੀ ਕਰਤੇ ਆ।
ਨਹੀਂ ਨਹੀਂ ਸੰਧੂ ਸਾਹਿਬ, ਪਚੱਤਰ ਹਜ਼ਾਰ ਦੀ ਯਾਰ, ਗਲਤ ਨਾਮ ਹੈ, ਸੌਰੀ
ਨਹੀਂ ਨਹੀਂ, ਗਲਤੀ ਚਲੋ ਹੋ ਗਈ ਆ। ਲਓ ਵੀ, ਪਚੱਤਰ ਹਜ਼ਾਰ ਦਾ ਮੁੱਲ ਆ, ਠੀਕ ਆ ਜੀ। ਸੋ ਬਣ ਥਣ ਜਾਊਗੀ ਸੂ ਸਵਾ ਕੇ ਦੋਸਤੋ, ਸੂੰਦਿਆਂ ਸਾਂਦਿਆਂ ਬੱਚਾ ਬੋਚਾ ਚੱਟਦੇ ਐਨੀਮਲ ਜਿਹੜਾ ਹੋਰ ਬਣ ਥਣ ਜਾਂਦਾ। ਇਹ ਪਚੱਤਰ ਹਜ਼ਾਰ ਦੀ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ ਯਾਰ ਸ਼ਹਿਰ ਦੇ ਵਿੱਚ। ਤੇ ਇਹ ਡਾਕਟਰ ਆਪਣੇ ਕੋਲ ਭਰਾ ਨਾਗ ਨੇ ਅੱਜ।
ਨਾ। ਹਾਂਜੀ ਹਾਂਜੀ ਸੰਧੂ ਸਾਹਿਬ, ਗਾਵਾਂ ਅੱਜ ਆਪਣੇ ਤੋਂ ਦਸ ਆ, ਚਲੋ ਵਿੱਚੋਂ ਦੋ ਤਿੰਨ ਸੇਲ ਹੋ ਗਈਆਂ ਵਾ।
ਆ ਹਾਂ
ਤੇ ਕੋਸ਼ਿਸ਼ ਇਹੋ ਕਰਿਆ ਕਰੋ ਕਿ ਆਪ ਆਣ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਕਿਤੋਂ ਵੀ ਖਰੀਦੀ ਕਰਦੇ ਜੇ।
ਹਾਂ, ਕਿਤੋਂ ਕਿਤੋਂ ਵੀ ਖਰੀਦੋਗੇ।
ਹਾਂਜੀ ਹਾਂਜੀ ਕੱਲਾ ਮੇਰੇ ਮੈਂ ਆਨਲਾਈਨ ਤੇ ਆਪਾਂ ਪੁਰਾਣੇ ਗਾਹਕਾਂ ਨੂੰ ਭੇਜ ਨਹੀਂ ਦਿੰਦੇ ਜਿਨ੍ਹਾਂ ਨੂੰ ਆਪਣੇ ਤੇ ਵਿਸ਼ਵਾਸ ਆ। ਜਿਹੜੇ ਨਵੇਂ ਗਾਹਕ ਆਉਂਦੇ, ਉਹ ਮੇਰਾ ਵੀਰ ਆਪ ਆਣ ਕੇ ਜਦ ਤਸੱਲੀ ਕਰਕੇ ਲੈ ਕੇ ਜਾਇਆ ਕਰੇ।
ਹੂੰ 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 ਇਸੇ ਤਰ੍ਹਾਂ ਹੀ ਆ,
ਭੇਜਣ ਨੂੰ ਤਾਂ ਸੰਧੂ ਸਾਹਿਬ ਆਪਾਂ ਗਰੰਟੀ ਤੇ ਭੇਜ ਵੀ ਦੇ ਹਰ ਕਿਸੇ ਨੂੰ, ਆਨਲਾਈਨ ਵੀ ਨਵੇਂ ਗਾਹਕਾਂ ਨੂੰ ਭੇਜੀ ਜਾਂਦੇ ਆ।
ਬਿਲਕੁਲ ਬਿਲਕੁਲ। ਹਾਂ, ਜੋ ਮਾਲ ਸਾਫ ਸੁਥਰਾ ਤਸੱਲੀ ਵਾਲਾ ਮਾਲ ਆ, ਭਾਵੇਂ ਕੋਈ ਕਾਰੀਗਰ ਲੈ ਜੇ, ਬੰਦਾ ਭਾਵੇਂ ਟ੍ਰੇਨਡ ਲੈ ਜੇ, ਭਾਵੇਂ ਅਨਟ੍ਰੇਨਡ ਬੰਦਾ ਲੈ ਜੇ।
ਹਾਂਜੀ, ਭਾਵੇਂ ਕਾਰੀਗਰੀ ਲੈ ਜੇ, ਥਣਾ ਦੀ ਆਪਾਂ ਗਲਤ ਨਹੀਂ ਭੇਜਦੇ ਕਿਸੇ ਨੂੰ ਵੀ। ਸੰਧੂ ਸਾਹਿਬ, ਇਹ ਆਪਣੀ ਗਰੰਟੀ ਹਰ ਵੀਡੀਓ ਦੇ ਵਿੱਚ ਕਹੀਦਾ।
ਚੰਗਾ ਸੁਥਰਾ ਮਾਲ ਖਰੀਦ ਕੇ ਚੰਗੇ ਵੇਚੀਏ, ਸ਼ੁਰੂ ਤੋਂ ਇਹੋ ਕੰਮ ਕਰਦੇ ਆ ਰਹੇ ਜੇ।
ਹਾਂਜੀ, ਆਪਾਂ ਤੁਹਾਡੇ ਨਾਲ ਜੁੜੇ ਹਾਂ ਤਾਂ ਹੀ ਉਹ ਵੀ ਚੰਗਾ ਮਾਲ ਲਿਆ ਕੇ ਵੇਚਣਾ ਜੀ।
ਹਾਂ, ਲਓ ਦੋਸਤੋ, ਬੁਰਜ ਡੇਅਰੀ ਫਾਰਮ ਫਲੈਕਸ ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਜੇ, ਨੰਬਰ ਸਕਰੀਨ ਦੇ ਉੱਤੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ। ਵੱਡੇ ਸਭਰਾ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।